ਹਾਂਜੀ ਨਦੀਮ ਸਾਹਿਬ, ਅੱਜ ਕੈਂਡਲ ਮਾਰਚ ਕੱਢਿਆ ਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੈਂਡਲ ਮਾਰਚ ਕੱਢਿਆ ਗਿਆ ਜੀ। ਅੱਜ ਜਿਹੜਾ ਅੱਤਵਾਦੀ ਹਮਲਾ ਹੋਇਆ ਕਸ਼ਮੀਰ 'ਚ, ਪਹਿਲਗਾਮ 'ਚ, ਔਰ ਜੋ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ ਹੈ ਉੱਥੇ, ਔਰ ਇਹਨਾਂ ਦਾ ਜਿਹੜੇ ਅੱਤਵਾਦ ਨੇ, ਇਹਨਾਂ ਦੇ ਬਹੁਤ ਹੀ ਬੜਾ ਇਹ ਜਿਹੜਾ ਜੁਰਮ ਹੈ ਕੀਤਾ ਹੈ, ਔਰ ਜਿਹੜਾ ਇਹਨਾਂ ਦਾ ਬਹੁਤ ਹੀ ਘਿਨੌਣੀ ਹਰਕਤ ਹੈ। ਅਸੀਂ ਕੰਡੈਮ ਕਰਦੇ ਔਰ ਨਿੰਦਾ ਕਰਦੇ ਹਾਂ ਸਖਤ ਤੋਂ ਸਖਤ ਸ਼ਬਦਾਂ 'ਚ। ਔਰ ਜਿਹੜਾ ਇਹਨਾਂ ਦਾ ਧਰਮ ਕੋਈ ਨਹੀਂ ਹੈ, ਇਸਲਾਮ ਜਿਹੜਾ ਧਰਮ ਹੈ, ਉਹ ਕਹਿੰਦਾ ਹੈ ਕਿ ਇੱਕ ਬੇਕਸੂਰ ਜੇ ਨੂੰ ਕਤਲ ਕਰਨਾ ਇਨਸਾਨ ਨੂੰ ਇਸ ਤਰ੍ਹਾਂ ਹੈ ਜਿਵੇਂ ਸਾਰੀ ਇਨਸਾਨੀਅਤ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਇਸ ਕਰਕੇ ਜਿਹੜਾ ਇਸਲਾਮ ਧਰਮ ਹੈ, ਉਹ ਸਾਨੂੰ ਪਿਆਰ ਔਰ ਮੁਹੱਬਤ ਸਿਖਾਉਂਦਾ ਹੈ ਔਰ ਸਾਡੇ ਹਿੰਦੂ ਭਾਈਚਾਰੇ ਨਾਲ ਅਸੀਂ ਖੜ੍ਹੇ ਹਾਂ। ਸ਼ਹਿਰ ਦੀ ਜਿਹੜੀ ਰਵਾਇਤ ਹੈ, ਨਵਾਬ ਸ਼ੇਰ ਮੁਹੰਮਦ ਖਾਨ ਦੀ ਇਸ ਧਰਤੀ ਤੋਂ ਸਦੀਆਂ ਤੋਂ ਚੱਲੀ ਆ ਰਹੀ ਹੈ। ਅਸੀਂ ਇਨਸ਼ਾਅੱਲਾ ਸਦੀਆਂ ਤੋਂ ਅਸੀਂ ਨਾਲ ਹੈ। ਆਪਸੀ ਏਕਤਾ, ਜਿਹੜਾ ਆਪਸੀ ਭਾਈਚਾਰਾ ਇੱਥੇ ਇਹਦੀ ਰਵਾਇਤ ਹੈ ਇਸ ਸ਼ਹਿਰ ਦੀ। ਇਨਸ਼ਾਅੱਲਾ ਹੁਣ ਵੀ ਅਸੀਂ ਆਪਣੇ ਹਿੰਦੂ ਭਾਈਚਾਰੇ ਨਾਲ ਖੜ੍ਹੇ ਹਾਂ ਤੇ ਆਇੰਦਾ ਵੀ ਅਸੀਂ ਨਾਲ ਖੜਾਂਗੇ। ਔਰ ਮੈਂ ਇਹ ਕਹਿਣਾ ਚਾਹਾਂਗਾ, ਸਾਨੂੰ ਫਖਰ ਦੀ ਗੱਲ ਹੈ, ਜਿਹੜਾ ਇੱਕ ਇਨਸਾਨ ਆਦਿਲ ਮੁਸਲਮਾਨ ਕਸ਼ਮੀਰੀ ਸੀ, ਉਸਨੇ ਹਿੰਦੂ ਭਾਈਆਂ ਦੇ ਲਈ ਜਿਹੜਾ ਉਹ ਭਿੜ ਗਿਆ ਅੱਤਵਾਦੀਆਂ ਦੇ ਨਾਲ ਔਰ ਇਸ ਦੌਰਾਨ ਉਸ ਦੀ ਜਿਹੜੀ ਗੋਲੀ ਲੱਗੀ ਔਰ ਸ਼ਹੀਦ ਹੋ ਗਿਆ। ਔਰ ਜਿਹੜਾ ਮੁਸਲਿਮ ਭਾਈਚਾਰਾ ਹੈ ਕਸ਼ਮੀਰ ਦਾ, ਉਸਨੇ ਲੋਕਲ ਜਿਹੜੇ ਟੈਕਸੀ ਵਾਲੇ ਨੇ, ਘੋੜੇ ਵਾਲੇ ਨੇ ਔਰ ਜਿਹੜੇ ਉੱਥੇ ਹੋਟਲ ਵਾਲੇ ਨੇ, ਸਭ ਨੇ ਜਿਹੜੀ ਮਦਦ ਕੀਤੀ ਹੈ ਸਾਡੇ ਹਿੰਦੂ ਭਾਈਆਂ ਦੀ ਔਰ ਕਸ਼ਮੀਰ ਨੂੰ ਬੰਦ ਕੀਤਾ ਗਿਆ, ਯਕਜਹਿਤੀ ਦਿਖਾਈ ਗਈ। ਔਰ ਇਹ ਜਿਹੜਾ ਅਸਲ ਦੇਸ਼ ਦਾ ਜਿਹੜਾ ਹਿੰਦੁਸਤਾਨ ਦੀ ਜਿਹੜੀ ਗੰਗਾ ਜਮਨੀ ਤਹਿਜ਼ੀਬ ਹੈ, ਇਹ ਉਹਨਾਂ ਨੇ ਪੇਸ਼ ਕੀਤੀ ਹੈ। ਪਰ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਗੈਰ ਜ਼ਿੰਮੇਵਾਰਾਨਾ ਰੋਲ ਹੈ ਜਿਹੜਾ ਮੀਡੀਆ ਦਾ, ਕਿ ਇੱਕ ਖਾਸ ਤਬਕੇ ਨੂੰ, ਇੱਕ ਕੌਮ ਨੂੰ ਜਿਹੜਾ ਉਸ ਦੇ ਖਿਲਾਫ ਨਫ਼ਰਤ ਦੀ ਜਿਹੜੀ ਦੀਵਾਰ ਖੜ੍ਹੀ ਕੀਤੀ ਜਾ ਰਹੀ ਔਰ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ, ਉਹ ਬਹੁਤ ਹੀ ਸ਼ਰਮਿੰਦਗੀ ਦੀ ਗੱਲ ਹੈ ਔਰ ਅਸੀਂ ਇਸ ਨੂੰ ਕੰਡੈਮ ਕਰਦੇ ਹਾਂ। ਇਸ ਸੰਵੇਦਨਸ਼ੀਲ ਮੌਕੇ ਤੇ ਸਾਨੂੰ ਸਭ ਨੂੰ ਇਕੱਠੇ ਹੋ ਕੇ ਐਸੇ ਮੌਕੇ ਤੇ ਹਿੰਦੂ ਮੁਸਲਿਮ ਭਾਈਆਂ ਨੂੰ ਸਭ ਨੂੰ ਚੱਲਣਾ ਚਾਹੀਦਾ ਹੈ। ਔਰ ਅਸੀਂ ਦੁਬਾਰਾ ਮੈਂ ਇਹ ਕਹਿਣਾ ਚਾਹੂੰਗਾ, ਜਿਹੜਾ ਕੈਂਡਲ ਮਾਰਚ ਸੀ, ਅਸੀਂ ਸਾਰੇ ਮੁਸਲਮਾਨ ਭਾਈ ਕਾਫੀ ਗਿਣਤੀ ਵਿੱਚ ਸ਼ਾਮਲ ਹੋਏ ਨੇ ਸਿੱਖ ਭਾਈਆਂ ਦੇ ਨਾਲ। ਔਰ ਜੁਆਇੰਟ ਐਕਸ਼ਨ ਕਮੇਟੀ ਸਾਡੀ ਜਿਹੜੀ ਹੈ, ਸ਼ੁਰੂ ਤੋਂ ਹੀ ਉਸ ਦੀ ਜਿਹੜੀ ਨਾਇਨਸਾਫੀ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਦੀ ਰਹੀ ਹੈ। ਇਨਸ਼ਾਅੱਲਾ ਹੁਣ ਵੀ ਇਹ ਨਾਲ ਸੀ, ਆਇੰਦਾ ਵੀ ਅਸੀਂ ਸਭ ਮਿਲ ਕੇ ਚੱਲਾਂਗੇ। ਇੰਨਾ ਕਹਿ ਕੇ ਸ਼ੁਕਰੀਆ।
ਉਹਦੇ ਬਾਰੇ ਕੀ ਕਹਿਣਾ?
ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਤੇ।